ਬਲਾਕ ਖੰਨਾ ਦੇ 20 ਪਿੰਡਾਂ ਦੇ ਵਿੱਚ ਲੱਖਾਂ ਰੁਪਏ ਦੇ ਘਪਲੇ ਦੇ ਇਲਜ਼ਾਮ ਲੱਗ ਰਹੇ ਨੇ। ਇਲਜ਼ਾਮ ਇਹ ਨੇ ਕਿ ਰੋਸ਼ਨੀ ਕਰਦਿਆਂ ਕਰਦਿਆਂ ਲੋਕਾਂ ਨੂੰ ਹਨੇਰੇ ਦੇ ਵਿੱਚ ਰੱਖ ਕੇ ਅਧਿਕਾਰੀਆਂ ਨੇ ਠੇਕੇਦਾਰਾਂ ਦੀ ਮਿਲੀ ਭੁਗਤ ਦੇ ਨਾਲ ਲੱਖਾਂ ਰੁਪਏ ਦਾ ਹੇਰਫੇਰ ਕਰ ਦਿੱਤਾ। ਜਿਸ ਲਾਈਟ ਨੂੰ ਲੈ ਕੇ ਖਾਸ ਤੌਰ ਤੇ ਅੱਗੇ ਆਏ ਅਧਿਕਾਰੀ ਉਸੇ ਲਾਈਟ ਦੀ ਪਰਛਾਵੇਂ ਹੇਠ ਲੋਕਾਂ ਨਾਲ ਹਨੇਰਾ ਕਰ ਗਏ ਨੇ। ਇਹ ਮਾਮਲਾ ਬਲਾਕ ਖੰਨਾ ਦੇ ਅਧੀਨ ਆਉਂਦਾ, ਜਿਸ ਬਲਾਕ ਦੇ ਵਿੱਚ 20 ਪਿੰਡਾਂ ਦੇ ਵਿੱਚ ਤਕਰੀਬਨ ਸੋਲਰ ਲਾਈਟਾਂ ਲਗਾਈਆਂ ਗਈਆਂ ਸੀਗੀਆਂ ਅਤੇ ਸ਼ਿਕਾਇਤਕਰਤਾ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਜਾਂ ਦੋਸ਼ ਲਗਾਏ ਜਾ ਰਹੇ ਨੇ ਕਿ ਇਹਨਾਂ ਲਾਈਟਾਂ ਦੇ ਵਿੱਚ ਇੱਕ ਵੱਡੇ ਪੱਧਰ ਦੇ ਉੱਪਰ ਘਪਲਾ ਹੋਇਆ। ਹਾਲਾਂਕਿ ਉਹਨਾਂ ਨੂੰ ਕਿਸ ਤਰੀਕੇ ਇਹ ਸ਼ੰਕਾ ਹੋਈ ਕਿ ਘਪਲਾ ਹੋਇਆ, ਹੁਣ ਤੱਕ ਦੇ ਤੱਥ ਇਸ ਪੂਰੇ ਜਿਹੜੇ ਵਿਕਾਸ ਨੂੰ ਲੈ ਕੇ, ਜੋ ਵਿਕਾਸ ਕੀਤਾ ਉਸ ਵਿਕਾਸ ਨੂੰ ਲੈ ਕੇ ਹੁਣ ਤੱਕ ਦੇ ਤੱਥ ਪੂਰੇ ਕੀ ਕਹਿੰਦੇ ਨੇ ਅਤੇ ਖਾਸ ਤੌਰ ਤੇ ਜੋ ਪੜਤਾਲੀਆ ਰਿਪੋਰਟਾਂ ਨੇ ਉਹ ਕੀ ਕਹਿੰਦੀਆਂ ਨੇ ਕਿ ਵਾਕਿਆ ਦੇ ਵਿੱਚ ਇਹਨਾਂ ਲਾਈਟਾਂ ਦੇ ਵਿੱਚੋਂ ਰੋਸ਼ਨੀ ਨਿਕਲੀ ਆ ਜਾਂ ਕਿਸੇ ਦੇ ਹਨੇਰਾ ਨਿਕਲਿਆ।
ਖੰਨਾ ਵਿੱਚ ਸੋਲਰ ਲਾਈਟਾਂ ਲਗਾਉਣ ਦੇ ਨਾਮ ਤੇ ਵੱਡੇ ਕਥਿਤ ਘੁਟਾਲੇ ਦੇ ਇਲਜ਼ਾਮ ਲੱਗੇ ਹਨ। ਹਾਲਾਂਕਿ ਘਪਲਾ ਕਾਂਗਰਸ ਸਰਕਾਰ ਦੇ ਸਮੇਂ ਦਾ ਦੱਸਿਆ ਜਾ ਰਿਹਾ ਹੈ। RTI ਰਾਹੀਂ ਸਾਹਮਣੇ ਆਈ ਜਾਣਕਾਰੀ ਮੁਤਾਬਕ 1 ਕਰੋੜ ਦੀਆਂ ਸੋਲਰ ਲਾਈਟਾਂ ਦੇ ਕੰਮ ਵਿੱਚੋਂ 24,52,386 ਰੁਪਏ ਦਾ ਘੁਟਾਲਾ ਸਾਬਤ ਹੋ ਚੁੱਕਾ ਹੈ। ਖੰਨਾ ਬਲਾਕ ਦੇ 20 ਪਿੰਡਾਂ ਵਿੱਚ 2020-21 ਵਿੱਚ ਇੱਕੋ ਫਰਮ ਨੂੰ ਕੰਮ ਸੌਂਪਿਆ ਗਿਆ, ਪਰ ਕੋਈ ਟੈਂਡਰ ਪ੍ਰਕਿਰਿਆ ਨਹੀਂ ਕੀਤੀ। BDPO, AE, JE ਸਮੇਤ ਕਈ ਅਧਿਕਾਰੀਆਂ ਨੇ ਕੁਝ ਕੋਟੇਸ਼ਨਾਂ ਨੂੰ ਲੈ ਕੇ ਖਾਨਾ ਪੂਰਤੀ ਕੀਤੀ ਅਤੇ ਕੰਮ ਇੱਕੋ ਫਰਮ ਨੂੰ ਸੌਂਪ ਦਿੱਤਾ ਗਿਆ। ਅਜਿਹੇ ਇਲਜ਼ਾਮ ਹੁਣ ਲੱਗ ਰਹੇ ਹਨ।
ਤਾਂ ਸਾਡੇ ਨਾਲ ਸ਼ਿਕਾਇਤਕਰਤਾ ਨੰਬਰਦਾਰ ਸੰਤੋਖ ਸਿੰਘ ਬੈਨੀਪਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸੰਤੋਖ ਸਿੰਘ ਜੀ, ਸਭ ਤੋਂ ਪਹਿਲਾਂ ਜੀ ਮੀਡੀਆ ਦਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਤੁਸੀਂ ਸਾਡੇ ਅੱਜ ਪਿੰਡ ਦੇ ਵਿੱਚ ਆਏ, ਸਾਡੀ ਆਵਾਜ਼ ਉੱਪਰ ਤੱਕ ਪਹੁੰਚਾਉਣ ਲੱਗੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੰਤੋਖ ਸਿੰਘ ਜੀ, ਮਾਮਲਾ ਕੀ ਆ? ਕਿਉਂਕਿ ਤੁਸੀਂ ਦੋਸ਼ ਲਗਾਏ ਨੇ, ਤੁਸੀਂ ਸ਼ਿਕਾਇਤਾਂ ਕੀਤੀਆਂ ਕਿ ਰੋਸ਼ਨੀ ਕਰਦਿਆਂ ਕਰਦਿਆਂ ਹਨੇਰਾ ਕਰ ਗਏ ਅਧਿਕਾਰੀ, ਇਹ ਮਾਮਲਾ ਕੀ ਹੈ ਤੇ ਤੁਹਾਨੂੰ ਕਿਵੇਂ ਇਹ ਸ਼ੰਕਾ ਹੋਈ ਕਿ ਇਸ ਦੇ ਵਿੱਚ ਲੱਖਾਂ ਰੁਪਏ ਦਾ ਹੇਰਫੇਰ ਹੋਇਆ?
ਇਹ ਸਾਡੇ ਬਲਾਕ ਖੰਨਾ ਦੇ ਵਿੱਚ ਸਾਲ 2020-21 ਦੇ ਦੌਰਾਨ ਸਟਰੀਟ ਲਾਈਟਾਂ ਲਗਾਈਆਂ ਗਈਆਂ ਸਨ। ਉਹ ਸਟਰੀਟ ਲਾਈਟਾਂ ਲਗਾਉਣ ਸਮੇਂ ਵੀ ਪਤਾ ਦੇਖਣ ਨੂੰ ਲੱਗਦਾ ਸੀ ਵੀ ਘਪਲਾ, ਤਾਂ ਅਸੀਂ ਜਦੋਂ ਇਹ ਸ਼ੰਕਾ ਹੋਈ ਤਾਂ ਇਹਦੀ ਅੰਡਰ RTI ਮੇਰੇ ਵੱਲੋਂ ਜਾਣਕਾਰੀ ਲਈ ਗਈ। ਜਾਣਕਾਰੀ ਲੈਣ ਤੋਂ ਬਾਅਦ ਜਿਹੜੀ ਪੋਲਾਂ ਨੇ ਉਹ ਖੁੱਲੀਆਂ ਨੇ। ਫਿਰ ਉਸ ਤੋਂ ਬਾਅਦ ਮੈਂ ਇਸ ਦੀ ਸ਼ਿਕਾਇਤ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ 2023 ਦੇ ਵਿੱਚ ਕੀਤੀ। ਉਹਨਾਂ ਦੀ ਸ਼ਿਕਾਇਤ ਕਰਨ ਤੋਂ ਬਾਅਦ ਵਿਭਾਗ ਨੇ ਕਾਰਵਾਈ ਕੀਤੀ, ਪੜਤਾਲੀਆਂ ਰਿਪੋਰਟਾਂ ਹੋਈਆਂ, ਵੱਖੋ ਵੱਖਰੇ ਅਫਸਰਾਂ ਨੇ ਪੜਤਾਲ ਕੀਤੀ। ਦੌਰਾਨੇ ਪੜਤਾਲ ਇਹ ਪਾਇਆ ਗਿਆ ਵੀ ਘਪਲਾ ਹੋਇਆ। ਹਾਂਜੀ,
ਅੱਛਾ, ਯਾਨੀ ਕਿ ਤੁਹਾਡੀ ਸ਼ੰਕਾ ਸਹੀ ਸਾਬਤ ਹੋਈ ਹੈ।
ਬਿਲਕੁਲ ਜੀ। ਤੇ ਉਹਦੇ ਵਿੱਚ ਜੀ ਤੁਸੀਂ ਦੇਖ ਲਓ ਰਿਪੋਰਟਾਂ ਦੇ ਵਿੱਚ ਤੁਹਾਨੂੰ ਦੇਖ ਲਓ ਵੀ ਜਿਹੜੇ ਪੋਲ ਨੇ ਇਹਦੇ ਵਿੱਚ ਤਕਰੀਬਨ 497 ਰੁਪਏ ਦਾ ਇੱਕ ਪੋਲ ਦੇ ਵਿੱਚ ਘਪਲਾ ਜੀ।
ਹੂੰ
ਤਕਰੀਬਨ ਜੇ ਆਪਾਂ ਇੱਕ ਪਿੰਡ ਦੇ ਵਿੱਚ 36 ਲਾਈਟਾਂ ਲਗਾਈਆਂ ਗਈਆਂ ਨੇ, 20 ਪਿੰਡ ਦੀ ਬਲਾਕ ਦੇ।
ਹੂੰ ਹੂੰ
ਜੇਕਰ ਆਪਾਂ ਗੱਲ ਕਰੀਏ ਤਾਂ 3.5 ਲੱਖ ਦੇ ਕਰੀਬ ਤਾਂ ਇਕੱਲੇ ਪੋਲਾਂ ਪੋਲਾਂ 'ਚ ਘਪਲਾ। ਹਾਂਜੀ,
ਅੱਛਾ, ਪੋਲਾਂ ਦੀਆਂ ਵੀ ਪੋਲਾਂ ਖੁੱਲਦੀਆਂ ਨਜ਼ਰ ਆਈਆਂ ਪੜਤਾਲ 'ਚ।
ਬਿਲਕੁਲ ਜੀ, ਬਿਲਕੁਲ।
ਹੂੰ
ਬਾਕੀ ਜਿਹੜੇ ਹੋਰ ਘਪਲਾ ਲਾਈਟਾਂ ਦਾ ਕੋਈ ਹੋਰ, ਉਹ ਤਾਂ ਵੱਖਰਾ ਜੀ, ਇਕੱਲੇ ਪੋਲ ਪੋਲ 'ਚ ਹੀ 3.5 ਲੱਖ ਹੋ ਗਿਆ।
ਹੂੰ
ਤੇ ਪੜਤਾਲੀਆ ਰਿਪੋਰਟ ਦੇ ਦੌਰਾਨ ਜੇਕਰ ਆਪਾਂ ਦੇਖੀਏ ਤਾਂ ਇਹਦੇ ਵਿੱਚ ਜਿਹੜੀ ਸਰਕਾਰ ਨੇ 1 ਕਰੋੜ ਰੁਪਏ ਦੀ ਜਿਹੜੇ ਬਿੱਲ ਨੇ ਉਹ ਅੱਗੇ ਪੇ ਕੀਤੇ ਨੇ 1 ਕਰੋੜ ਦੇ, 1 ਕਰੋੜ 136 ਰੁਪਏ ਦੇ।
ਹੂੰ ਹੂੰ ਹੂੰ
ਪਰੰਤੂ ਪੜਤਾਲ ਦੇ ਵਿੱਚ ਆਇਆ ਗਿਆ ਵੀ 72,22,860 ਰੁਪਏ ਲੱਗੇ ਨੇ। ਇਹ ਵੀ ਬਹੁਤ ਬੜਾ ਵਿਸ਼ਾ ਜੀ।
ਹੂੰ ਅੱਛਾ, ਲੋ ਇੱਥੇ ਵੀ ਲੱਖਾਂ ਰੁਪਏ ਦਾ ਹੇਰ ਫੇਰ।
ਬਿਲਕੁਲ ਜੀ। ਨਾਲੇ ਗੱਲ ਇਹ ਹੇਰ ਫੇਰ ਕਿਸੇ ਪੰਚ ਸਰਪੰਚ ਨੇ ਨਹੀਂ ਕੀਤਾ, ਨਾ ਨਾ ਨਾ, ਇਹ ਬਲਾਕ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਨੇ ਕੀਤਾ।
ਹੂੰ ਵਾਹ। ਅਕਸਰ ਦੋਸ਼ ਲੱਗਦੇ ਸੀ ਸਰਪੰਚ ਗਲੀਆਂ ਖਾ ਗਿਆ, ਸਰਪੰਚ ਨਾਲੀਆਂ ਖਾ ਗਿਆ, ਪਰ ਇਹ ਤਾਂ ਅਧਿਕਾਰੀ ਖਾ ਗਏ।
ਬਿਲਕੁਲ ਜੀ। ਜੇਕਰ ਤੁਹਾਨੂੰ ਇੱਕ ਹੋਰ ਦੱਸ ਦਈਏ ਜੀ, ਜੇਕਰ ਕੋਈ ਪਿੰਡ ਦਾ ਪੰਚ ਸਰਪੰਚ ਗਬਨ ਕਰ ਦਵੇ ਤਾਂ ਮਹਿਕਮਾ ਤੀਏ ਦਿਨ ਟੰਗ ਦਿੰਦਾ ਉਹਨੂੰ, ਉਹਨੂੰ ਸਸਪੈਂਡ ਕਰ ਦੂ ਮਹਿਕਮਾ, ਉਹ ਤੇ ਕਾਰਵਾਈ ਕਰ ਦੂਗਾ, ਉਹਨੂੰ ਕਹਿਣਗੇ ਵੀ ਇਹ ਲੈ ਕੇ ਨਹੀਂ, ਅੱਗੇ ਤੋਂ ਇਹ ਚੋਣ ਵੀ ਨਹੀਂ ਲੜ ਸਕਦਾ।
ਹੂੰ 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 ਹੂੰ
ਪਰ ਜੇਕਰ ਵਿਭਾਗ ਦੇ ਕਰਮਚਾਰੀ ਜਾਂ ਅਧਿਕਾਰੀ ਖਾ ਜਾਣ ਤਾਂ ਉਹਨੂੰ ਤਰੱਕੀਆਂ ਦਿੱਤੀਆਂ ਜਾਂਦੀਆਂ ਨੇ।
ਹੂੰ
ਇਹ ਸਾਡੇ ਬਲਾਕ ਖੰਨਾ ਦੇ ਵਿੱਚ ਹੋਇਆ ਹੈ।
ਅੱਛਾ, ਮੈਨੂੰ ਸੰਤੋਖ ਸਿੰਘ ਜੀ ਇਹ ਚੀਜ਼ਾਂ ਹੋਰ ਦੱਸੋ, ਜਿਸ ਤਰੀਕੇ ਤੁਸੀਂ ਇਹ ਸਾਰੀ ਚੀਜ਼ ਦੱਸ ਰਹੇ ਹੋ, ਇਸ ਪੂਰੇ ਮਾਮਲੇ ਦੇ ਵਿੱਚ ਜਿੱਥੋਂ ਤੱਕ ਮੈਨੂੰ ਲੱਗਦਾ, ਮੇਰੇ ਕੋਲ ਜਾਣਕਾਰੀ ਹੈ ਕਿ ਲਾਈਟਾਂ ਨੇ ਜਿਹੜੀਆਂ ਸਟਰੀਟ ਲਾਈਟਾਂ ਨੇ ਉਹ ਪੇਡਾ ਵੱਲੋਂ ਲਗਾਈਆਂ ਜਾਂਦੀਆਂ ਨੇ, ਨੋਡਲ ਏਜੰਸੀ ਹੈ।
ਹਾਂਜੀ ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਇਹ ਲਾਈਟਾਂ ਪੇਡਾ ਵੱਲੋਂ ਲਗਾਈਆਂ ਗਈਆਂ ਜਾਂ ਇਸ ਦੇ ਵਿੱਚ ਵੀ ਘਾਲਾ ਮਾਲਾ ਹੀ ਹੋਇਆ?
ਦੇਖੋ ਜੀ, ਜਿਹੜੀਆਂ ਲਾਈਟਾਂ ਸੀਗੀਆਂ ਲਾ ਦੇ ਮੁਤਾਬਕ ਇਹਦੇ ਵਿੱਚ ਜੋ ਸਰਕਾਰ ਦੀਆਂ ਹਦਾਇਤਾਂ ਨੇ ਤਾਂ ਪੇਡਾ ਦੇ ਵੱਲੋਂ ਲਗਾਉਣੀਆਂ ਸੀਗੀਆਂ, ਪਰੰਤੂ ਇਹ ਅਧਿਕਾਰੀਆਂ ਨੇ ਆਪਣੇ ਪੱਧਰ ਤੇ ਹੀ ਕੋਟੇਸ਼ਨਾਂ ਰਾਹੀਂ ਉਹ ਲਗਾਤੀਆਂ।
ਹੂੰ ਅੱਛਾ ਅੱਛਾ, ਯਾਨੀ ਕਿ ਪੇਡਾ ਦਾ ਕੰਮ ਅਧਿਕਾਰੀ ਹੁਣ ਆਪ ਕਰਨਗੇ ਦੂਸਰੇ ਵਿਭਾਗ ਦੇ।
ਹਾਂਜੀ, ਬਿਲਕੁਲ ਜੀ। ਇੱਕ ਇਹਦੇ ਵਿੱਚ ਹੋਰ ਸਾਰਿਆਂ ਨਾਲੋਂ ਵੱਡੀ ਗੱਲ ਹੈ ਜੀ, ਜੇਕਰ ਤੁਸੀਂ ਸਟਰੀਟ ਲਾਈਟਾਂ ਤੇ ਸੋਲਰ ਲਾਈਟਾਂ ਲਗਾਉਣੀਆਂ ਨੇ ਤਾਂ ਪੇਡਾ ਦੀਆਂ ਹਦਾਇਤਾਂ ਦੇ ਮੁਤਾਬਕ ਤਾਂ ਇਲੈਕਟ੍ਰੀਕਲ ਜੇਈ ਦਾ ਕੰਮ ਆ ਇਹ ਲਾਉਣੀਆਂ।
ਹੂੰ ਹੂੰ ਹੂੰ
ਇਹਨੂੰ ਜਿਹੜਾ ਸਾਰੇ ਬਿੱਲ ਵੀ ਉਹਨੇ ਕਰਨੇ ਨੇ ਪੇ, ਦੇਖ ਕੁਆਲਿਟੀ ਵੀ ਉਹਨੇ ਚੈੱਕ ਕਰਨੀ ਆ।
ਹੂੰ
ਪਰੰਤੂ ਸਾਡੇ ਬਲਾਕ ਖੰਨਾ ਦੇ ਵਿੱਚ ਤਾਂ ਚੜੇ 14ਵਾਂ ਚੰਦ, ਜਿਹੜੇ ਸਿਵਲ ਦੇ ਜੇਈ ਨੇ ਇੱਟਾਂ ਰੋੜੀ ਵਾਲੇ, ਇਹਨਾਂ ਨੇ ਸਟਰੀਟ ਲਾਈਟਾਂ ਲਗਾਤੀਆਂ ਜੀ।
ਹੂੰ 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 ਇਲੈਕਟ੍ਰੀਕਲ ਦਾ ਕੰਮ ਕਰਕੇ।
ਬਿਲਕੁਲ ਜੀ, ਇਹਨਾਂ ਨੂੰ ਇਹਨਾਂ ਦੇ ਅਧਿਕਾਰ ਖੇਤਰ 'ਚ ਨਹੀਂ, ਇਹਨਾਂ ਨੇ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰਦੇ ਹੋਏ ਕੀਤਾ ਇਹ ਕੁਛ।
ਹੂੰ ਹੂੰ
ਤੇ ਸਾਰਿਆਂ ਨਾਲੋਂ ਵੱਡੀ ਗੱਲ ਇੱਕ ਹੋਰ ਹੈ ਜੀ, ਜਿਹੜੀਆਂ ਇਹ ਲਾਈਟਾਂ ਸੀਗੀਆਂ ਲਗਾਉਣੀਆਂ, ਇਹਦੇ ਵਿੱਚ 5 ਲੱਖ ਤੋਂ ਉੱਪਰ ਹੈਗਾ ਜੇਕਰ ਤਾਂ ਟੈਂਡਰ ਲੱਗਦੇ ਹੁੰਦੇ ਨੇ।
ਹੂੰ ਮੈਸੇਜ ਹੀ ਆ ਰਿਹਾ ਸੀਗਾ।
ਬਿਲਕੁਲ ਜੀ, ਟੈਂਡਰ ਤਾਂ ਲਗਾਏ ਹੀ ਨਹੀਂ ਜੀ ਕਿਸੇ ਨੇ।
ਕੁੱਲ ਕਿੰਨੇ ਪੈਸੇ ਆਏ ਸੀਗੇ ਇਸ ਦੇ ਵਾਸਤੇ?
ਇਹ 'ਚ ਜੀ 1 ਕਰੋੜ 60 ਲੱਖ ਕੇਰਾਂ, 40 ਲੱਖ ਕੇਰਾਂ, ਟੋਟਲ 1 ਕਰੋੜ।
ਹੂੰ ਅੱਛਾ, 1 ਕਰੋੜ ਰੁਪਇਆ ਸੀ। 1 ਕਰੋੜ ਦੇ ਵਿੱਚ ਕਿੰਨੇ ਪਿੰਡਾਂ ਦੇ ਵਿੱਚ ਲਾਈਟ ਲੱਗਣੀ ਸੀਗੀ?
20 ਪਿੰਡਾਂ ਦੇ ਵਿੱਚ।
20 ਪਿੰਡਾਂ ਦੇ ਵਿੱਚ।
ਹਾਂਜੀ, 20, 5 ਲੱਖ ਰੁਪਈਆ ਜੀ।
ਕਿੰਨੇ ਕਿੰਨੇ ਪੈਸੇ ਇੱਕ ਪਿੰਡ ਨੂੰ ਆਏ ਸੀਗੇ? ਅੱਛਾ, 5 ਲੱਖ ਰੁਪਏ ਦੇ ਵਿੱਚ 37 37 ਲਾਈਟਾਂ ਲਾਉਣੀਆਂ ਸੀਗੀਆਂ।
ਹਾਂਜੀ ਹਾਂ, 36 ਜੀ।
36।
ਹਾਂਜੀ, ਫਿਰ ਇਹਨਾਂ ਨੇ 36 ਲਾਈਟਾਂ ਤਾਂ ਲਵਾਤੀਆਂ ਜੀ।
ਹੂੰ
36 ਲਾਈਟਾਂ ਲਵਾ ਕੇ ਜਾਂ ਕੰਮ ਲੋਟ ਨਾ ਆਇਆ, ਇਹਨਾਂ ਨੇ ਇੱਕ ਵਾਧੂ ਪੋਲ ਵਿੱਚ ਕਰਤਾ। ਉਹ ਤੇ ਲਾਈਟ ਲੂਟ ਨਹੀਂ ਲੱਗੀ, ਉਹ ਕਹਿੰਦੇ ਸਰਪੰਚ ਦੇ ਘਰ ਰੱਖਤਾ ਤੀ ਜੀ।
ਉਹ ਪੋਲ ਕਿ ਸਰਪੰਚ ਸਾਹਿਬ ਨੇ ਪੋਲ ਦਾ ਕੀ ਕਰਨਾ ਸੀ?
ਉਹੀ ਤਾਂ ਹੈ ਜੀ, ਇਹੀ ਤਾਂ ਜਾਂਚ ਦਾ ਵਿਸ਼ਾ ਵੀ ਕਿਉਂ ਕੀਤਾ।
ਹੂੰ ਹੂੰ ਖਜ਼ਾਨੇ ਤੇ ਬੋਝ ਪਾਇਆ ਜਾ ਰਿਹਾ ਸੀ, ਯਾਨੀ ਕਿ ਬਿੱਲਾਂ ਦੀ ਪੂਰਤੀ ਕੀਤੀ ਜਾ ਰਹੀ ਸੀ, ਕਿਸੇ ਤਰੀਕੇ ਪੂਰਤੀ ਹੋ ਜਾਵੇ।
ਹਾਂਜੀ, ਇੱਕ ਇਹਦੇ ਵਿੱਚ ਸਾਰਿਆਂ ਨਾਲੋਂ ਵੱਡੀ ਗੱਲ ਹੋਰ ਹੈ ਜੀ, ਇਹਦੇ ਵਿੱਚ ਜਿਹੜੀਆਂ ਲਾਈਟਾਂ ਨੇ, ਜਿਹੜੀਆਂ ਕੋਟੇਸ਼ਨਾਂ ਨੇ, ਉਹ ਜੱਸੀ ਬਿਲਡਰਸ ਦੇ ਵੱਲੋਂ ਦਿੱਤੀ ਗਈ ਹੈ।
ਹੂੰ
ਆਹ ਤੁਸੀਂ ਦੇਖ ਲਓ, ਇਹਦੇ ਵਿੱਚ ਲਿਖਿਆ ਗਿਆ ਵੀ 5 ਸਾਲ ਦੀ ਮੇਨਟੇਨੈਂਸ,
ਹੂੰ ਹੂੰ
5 ਸਾਲ ਦੀ ਮੇਨਟੇਨੈਂਸ ਕੀਤੀ ਜਾਊਗੀ।
ਹੂੰ
ਥੱਲੇ ਸਾਈਨ ਨੇ ਜਸਦੇਵ ਸਿੰਘ। 13,780 ਰੁਪਏ ਦੀ ਕਹਿੰਦੇ ਲਾਈਟ ਲੱਗੂਗੀ, ਪਰੰਤੂ ਹਜੇ ਲਾਈਟ 5 ਸਾਲ ਪੂਰੇ ਹੋਣ 'ਚ 3 ਮਹੀਨੇ ਪਏ ਨੇ।
ਹੂੰ ਹੂੰ
ਮੇਨਟੇਨੈਂਸ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਆ ਵੀ ਕੋਈ ਲਾਈਟ ਚੱਲਦੀ ਹੈ ਕਿ ਨਹੀਂ ਚੱਲਦੀ।
ਅੱਛਾ।
ਜਿਹੜੇ ਪੋਲ ਨੇ ਉਹਨਾਂ ਨੂੰ ਵੀ ਜਰ ਲੱਗ ਗਈ।
ਸੰਤੋਖ ਸਿੰਘ ਜੀ, ਇਹ ਇੰਨਾ ਕੰਮ ਹੋਣਾ, ਮੈਨੂੰ ਲੱਗਦਾ ਨਹੀਂ ਕਿਸੇ ਸਿਆਸਤਦਾਨ ਦੀ ਕੋਈ ਪੁਸ਼ਤਪਨਾਹੀ ਨਾ ਹੋਵੇ। ਮੈਂ ਸਿੱਧੇ ਤੌਰ ਤੇ ਨਾਮ ਨਹੀਂ ਲਵਾਂਗਾ, ਨਾ ਤੁਹਾਨੂੰ ਕਹਿਣਾ, ਕੋਈ ਲੱਗਦਾ ਕਿ ਪੁਸ਼ਤਪਨਾਹੀ ਹੈ ਕਿਸੇ ਸਿਆਸਤਦਾਨ ਦੀ ਇਹਨਾਂ ਉੱਪਰ ਹੋਏਗੀ?
ਦੇਖੋ ਜੀ, ਕਿ ਅਫਸਰੀਆਂ ਜਿਹੜੇ ਅਫਸਰ ਨੇ ਤੇ ਕਰਮਚਾਰੀ ਨੇ, ਉਹਨਾਂ ਤੇ ਕਿਸੇ ਨਾ ਕਿਸੇ ਦੀ ਕਿਰਪਾ ਤਾਂ ਲੱਗਦੀ ਹੈ,
ਹੂੰ ਲੱਗਦੀ ਹੈ।
ਲੱਗਦੀ ਹੈ ਕਿਰਪਾ ਤਾਂ, ਤਾਂ ਹੀ ਐਡੇ ਐਡੇ ਵੱਡੇ ਕੰਮ ਹੁੰਦੇ ਨੇ।
ਤਾਂ ਹੀ ਕਰੋੜ ਰੁਪਏ ਦਾ ਕੰਮ ਮਿੰਟੋ ਮਿੰਟ ਹੀ ਕਰਾ ਗਏ।
ਹਾਂਜੀ ਹਾਂ, ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਕੋਈ ਪੰਚ ਸਰਪੰਚ ਦੀ ਜ਼ਰੂਰਤ ਨਹੀਂ ਕੋਈ ਕੰਮ ਕਰ ਜਾਵੇ, ਅਫਸਰਾਂ ਦੀ ਦਲੇਰੀ ਹੈ।
ਹੂੰ ਹੂੰ ਇਹ 20 ਦੇ 20 ਪਿੰਡਾਂ 'ਚ ਇੱਕੋ ਫਰਮ ਤੋਂ ਲਾਈਟਾਂ ਲਵਾਈਆਂ ਗਈਆਂ?
ਇੱਕ ਤੋਂ ਜੀ, ਇੱਕ ਨੇ ਲਾਈਆਂ ਨੇ। ਜਾਂ ਤੁਹਾਡੇ ਕੋਲ ਬਿੱਲ ਪਏ ਨੇ, ਆ ਦੇਖ ਲਓ ਜੀ,
ਇਹ ਬਿੱਲ ਵੀ ਮੈਨੂੰ ਲੱਗਦਾ ਹੱਥੀਂ ਲਿਖੇ ਹੋਏ ਆ।
ਹੱਥੀਂ ਨੇ ਜੀ ਸਾਰੇ, 20 ਦੇ 20 ਪਿੰਡਾਂ ਦੇ ਹੱਥੀਂ ਨੇ ਜੀ
ਹੂੰ ਹੂੰ ਯਾਨੀ ਕਿ 5-5 ਲੱਖ ਰੁਪਈਆ ਇਹਨਾਂ ਨੇ ਬਿੱਲਾਂ ਦੇ ਵਿੱਚ ਪੂਰਾ ਕਰਕੇ ਦਿਖਾਤਾ ਕਿ ਅਸੀਂ ਇੰਨੀਆਂ ਇੰਨੀਆਂ ਲਾਈਟਾਂ ਲਾਤੀਆਂ।
ਲਾਤੀਆਂ ਜੀ।
ਹੁਣ ਫਿਰ ਇਸ ਤੇ ਕੀ ਹੋਇਆ? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ 24 ਲੱਖ ਦਾ ਘਪਲਾ, 24 ਲੱਖ ਦਾ ਘਪਲਾ ਹੁਣ ਹੋ ਗਿਆ, ਹੁਣ ਅੱਗੇ ਕਾਰਵਾਈਆਂ ਹੋਣੀਆਂ ਸ਼ੁਰੂ ਹੋਈਆਂ?
ਹਾਂਜੀ ਹਾਂਜੀ, ਘਪਲਾ ਤਾਂ ਜੀ 24,52,786 ਰੁਪਏ ਹੈ ਜੀ।
ਹੂੰ ਅੱਛਾ, ਯਾਨੀ ਕਿ ਵੱਡਾ ਕੰਮ ਕੀਤਾ ਸੀ।
ਲੱਕੀ ਨੰਬਰ ਨਿਕਲੇ ਜੀ ਪਿੱਛੇ ਘਪਲੇ ਦੇ। ਹਾਂਜੀ ਹਾਂਜੀ, 786 ਨੰਬਰ। ਹਾਂਜੀ ਹਾਂਜੀ, ਤਾਂ ਹੀ ਫਿਰ ਲੱਕੀ ਨੰਬਰ ਨਿਕਲਿਆ ਜੀ।
ਹੂੰ
ਹਾਂਜੀ, ਤੇ ਇੱਕ ਇਹਦੇ ਵਿੱਚ ਹੋਰ ਸਾਰਿਆਂ ਨਾਲੋਂ ਵੱਡੀ ਗੱਲ ਹੈ ਜੀ, ਜਿਹੜਾ ਰਿਪੋਰਟ ਦੇ ਵਿੱਚ ਵੀ ਤੁਸੀਂ ਆ ਤੁਹਾਨੂੰ ਮੈਂ ਦਿਖਾ ਦਿੰਦਾ, ਤੁਸੀਂ ਪੜ੍ਹ ਲਓ ਜੀ। ਇਹਦੇ ਵਿੱਚ ਲਿਖਿਆ ਗਿਆ, ਇਹ ਕੰਮ ਸਰਕਾਰ ਵੱਲੋਂ ਨਾਮਜ਼ਦ ਨੋਡਲ ਏਜੰਸੀ ਪੇਡਾ ਦੀਆਂ ਨਿਰਧਾਰਤ ਸਪੈਸੀਫਿਕਾਂ ਅਨੁਸਾਰ ਪੇਡਾ ਵੱਲੋਂ ਕਰਵਾਇਆ ਜਾਣਾ ਬਣਦਾ ਸੀ, ਪਰੰਤੂ ਉਕਤ ਰਿਪੋਰਟ ਤੋਂ ਸਪਸ਼ਟ ਹੁੰਦਾ ਕਿ ਇਹ ਕੰਮ ਉਸ ਸਮੇਂ ਦੇ ਬਲਾਕ ਵਿਕਾਸ ਪੰਚਾਇਤ ਅਫਸਰ, ਜੇਈ ਸਿਵਲ, ਏਈ ਸਿਵਲ ਵੱਲੋਂ ਠੇਕੇਦਾਰ ਦੀ ਮਿਲੀ ਭੁਗਤ ਨਾਲ ਵੱਡੇ ਪੱਧਰ ਤੇ ਬਿਨਾਂ ਸਪੈਸੀਫਿਕੇਸ਼ਨਾਂ ਦੇ ਕਰਵਾਇਆ ਗਿਆ ਹੈ।
ਹੂੰ
ਸਰਕਾਰ ਨੂੰ 24,52,786 ਰੁਪਏ ਦਾ ਚੂਨਾ ਲਗਾਇਆ ਗਿਆ ਹੈ। ਇਸ ਕਰਕੇ ਇਹਨਾਂ ਅਧਿਕਾਰੀਆਂ ਤੇ ਕਰਮਚਾਰੀਆਂ ਦੇ ਖਿਲਾਫ ਰੂਲਾਂ ਮੁਤਾਬਕ ਕਾਰਵਾਈ ਕੀਤੀ ਜਾਣੀ ਬਣਦੀ ਹੈ।
ਤਾਂ ਆਹ ਚੀਜ਼ ਦੇਖੋ, ਇਹ ਜਿਹੜੀ ਚੀਜ਼ ਆ, ਇਹ ਮੈਂ ਆਪਣੇ ਦਰਸ਼ਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਇਹ ਚੀਜ਼ ਨੋਟ ਕਰੋ ਤੁਸੀਂ, ਇਹਨਾਂ ਨੇ ਆਪ ਲਿਖਤਾ ਅਧਿਕਾਰੀਆਂ ਨੇ ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਹੋਈ ਅਤੇ ਸ਼ਿਕਾਇਤ ਹੋਣ ਤੋਂ ਬਾਅਦ ਉੱਚ ਅਧਿਕਾਰੀਆਂ ਨੇ ਲਿਖਤਾ ਜਦੋਂ ਪੜਤਾਲੀਆ ਰਿਪੋਰਟ ਹੋਈ ਕਿ ਇਹ ਕੰਮ ਹੈ ਜਿਹੜਾ ਇਹ ਪੇਡਾ ਵੱਲੋਂ ਕਰਵਾਇਆ ਜਾਣਾ ਸੀ। ਤੇ ਉਕਤ ਰਿਪੋਰਟ ਤੋਂ ਸਪਸ਼ਟ ਹੁੰਦਾ ਕਿ ਬਲਾਕ ਵਿਕਾਸ ਤੇ ਪੰਚਾਇਤ ਅਫਸਰ, ਜੇਈ ਸਿਵਲ ਤੇ ਏਈ ਸਿਵਲ ਇਲੈਕਟ੍ਰੀਕਲ ਦਾ ਕੰਮ ਕਰ ਜਾਂਦੇ ਜੀ, ਵੱਲੋਂ ਅਤੇ ਠੇਕੇਦਾਰ ਦੀ ਮਿਲੀ ਭੁਗਤ ਨਾਲ ਆਪਣੇ ਪੱਧਰ ਤੇ ਹੀ ਬਿਨਾਂ ਕਿਸੇ ਸਪੈਸੀਫਿਕੇਸ਼ਨ ਤੋਂ ਕਰਵਾ ਕੇ ਸਰਕਾਰ ਨੂੰ 24,52,786 ਰੁਪਏ ਦੀ ਰਾਸ਼ੀ ਦਾ ਵਿੱਤੀ ਨੁਕਸਾਨ ਪਹੁੰਚਾਇਆ ਗਿਆ ਹੈ। ਯਾਨੀ ਕਿ ਇਹ ਕਲੀਅਰ ਹੁੰਦਾ ਰਿਪੋਰਟ ਦੇ ਵਿੱਚ। ਹੁਣ ਤੁਸੀਂ ਇਹ ਦੇਖੋ, ਜਿਸ ਚੀਜ਼ ਦਾ ਜ਼ਿਕਰ ਚੌਧਰੀ ਜਿਹੜੇ ਆਪਣਾ ਨੰਬਰਦਾਰ ਸੰਤੋਖ ਸਿੰਘ ਜੀ ਕਰ ਰਹੇ ਨੇ, ਇਹਨਾਂ ਦੇ ਮੁਤਾਬਿਕ ਜਿਹੜਾ ਹੈ ਇਸ ਸਕੈਮ ਦੀ ਸ਼ੁਰੂਆਤ ਜਿਹੜੀ ਹੋਈ, ਉਸ ਤੋਂ ਬਾਅਦ ਪੜਤਾਲ ਹੁੰਦੀ ਹੈ। ਹੁਣ ਪੜਤਾਲ ਦੇ ਵਿੱਚ ਤੁਸੀਂ ਦੇਖੋ ਕਿ ਇਹ 5 ਪਿੰਡਾਂ ਦੀ ਪੜਤਾਲ ਹੋਈ, ਜਿਨ੍ਹਾਂ ਦੇ ਵਿੱਚ ਕਿਹਾ ਗਿਆ, ਕਹਿੰਦੇ ਜੀ 5.5 5 ਮੀਟਰ ਦੇ ਪੋਲ ਲਗਾਏ ਗਏ ਨੇ। ਹੁਣ ਜਦੋਂ ਪੜਤਾਲ ਹੋਈ, ਕਹਿੰਦੇ ਜੀ ਜਿਹੜਾ ਪੜਤਾਲ ਦੇ ਦੌਰਾਨ ਪਾਇਆ ਗਿਆ 5 ਮੀਟਰ, ਅੱਧੇ ਮੀਟਰ ਦਾ ਫਰਕ ਤਾਂ ਇੱਥੇ ਪੋਲ ਦੇ ਵਿੱਚ ਪੈ ਗਿਆ। 1 ਮੀਟਰ ਪੋਲ ਦਾ ਰੇਟ 497 ਰੁਪਏ ਪ੍ਰਤੀ ਮੀਟਰ ਨਿਕਲਦਾ, ਠੀਕ ਹੈ। ਇਸ ਲਈ 5.5 ਮੀਟਰ ਦਾ ਰੇਟ 5.5 ਇੰਟੂ 497 ਦੇ ਹਿਸਾਬ ਨਾਲ 2733 ਰੁਪਏ ਇੱਕ ਪੋਲ ਦਾ ਨਿਕਲਦਾ। 5.5 ਮੀਟਰ ਇੱਕ ਪੋਲ ਦਾ ਰੇਟ ਜਿਹੜਾ 2733 ਰੁਪਏ ਬਣਦਾ, ਤੇ 5 ਮੀਟਰ ਪੋਲ ਦਾ ਰੇਟ ਕੀ ਬਣੇਗਾ? 5 ਮੀਟਰ ਪੋਲ ਦਾ ਰੇਟ ਬਣੇਗਾ, ਤੁਸੀਂ ਇਹ ਦੇਖ ਸਕਦੇ ਹੋ, 2295 ਰੁਪਏ। ਇੱਕ ਪੋਲ ਦੇ ਵਿੱਚੋਂ 438 ਰੁਪਏ ਇਕੱਲੇ ਪੋਲ ਦੀਆਂ ਪੋਲਾਂ ਖੁੱਲ ਰਹੀਆਂ ਨੇ। ਇਹ ਧਿਆਨ ਨਾਲ ਦੇਖੋ, ਇਕੱਲੇ ਪੋਲ ਦੇ ਵਿੱਚੋਂ 438 ਰੁਪਏ ਦੀ ਇੱਕ ਪੋਲ ਖੁੱਲੀ ਤੇ 37 ਪੋਲ ਇੱਕ ਪਿੰਡ ਦੇ ਵਿੱਚ ਲਗਾਏ ਗਏ ਨੇ। 16,224 ਰੁਪਏ ਦੀਆਂ ਕੱਲੀਆਂ ਪੋਲਾਂ ਦੇ ਵਿੱਚੋਂ ਪੋਲਾਂ ਇੱਕ ਪਿੰਡ ਦੇ ਵਿੱਚੋਂ ਖੁੱਲੀਆਂ। 16,224 ਦਾ ਇੱਕ ਪਿੰਡ ਦੇ ਵਿੱਚ ਘਾਲਾ ਮਾਲਾ ਦਿਖਾਈ ਦਿੱਤਾ। 20 ਪਿੰਡਾਂ ਦੇ ਵਿੱਚ ਲਾਈਟਾਂ ਲਗਾਈਆਂ ਗਈਆਂ, 3,24,490 ਰੁਪਏ ਇਹ ਇਕੱਲੇ ਪੋਲਾਂ ਦੇ ਵਿੱਚੋਂ ਇੱਧਰ ਉੱਧਰ ਕਰ ਦਿੱਤੇ ਗਏ। 1 ਕਰੋੜ ਰੁਪਏ ਠੇਕੇਦਾਰ ਨੂੰ ਅਦਾਇਗੀ ਕੀਤੀ ਗਈ, ਜਦਕਿ ਕੰਮ 72 ਲੱਖ ਰੁਪਏ ਦਾ ਬਣਦਾ ਸੀਗਾ ਅਤੇ ਟੋਟਲ ਅਖੀਰ ਤੇ ਆ ਕੇ ਨਿਕਲਦੀ ਆ 24,52,786 ਰੁਪਏ। 24,52,786 ਰੁਪਏ ਇਸ ਦੀ ਦੇਣਦਾਰੀ ਕਿਹਦੀ ਹੋਏਗੀ, ਇਹ ਭਰਪਾਈ ਕਿਸ ਤਰੀਕੇ ਹੋਏਗੀ, ਇਹ ਵੀ ਦੇਖਾਂਗੇ ਕਿ ਹੁਣ ਅੱਗੇ ਕੀ ਕਾਰਵਾਈ ਹੋ ਰਹੀ ਹੈ। ਅਫਸਰਸ਼ਾਹੀ ਦੇ ਉੱਪਰ, ਸੀਨੀਅਰ ਅਫਸਰਸ਼ਾਹੀ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਸਿਰਫ ਇਹ ਰਿਪੋਰਟਾਂ ਇੱਕ ਕਾਗਜ਼ਾਂ ਦਾ ਹਿੱਸਾ ਬਣ ਕੇ ਹੀ ਰਹਿ ਗਈਆਂ ਨੇ।
ਸ਼ਿਕਾਇਤਕਰਤਾ ਸੰਤੋਖ ਸਿੰਘ ਬੈਣੀਪਾਲ ਦਾ ਕਹਿਣਾ ਹੈ ਕਿ ਜਦੋਂ ਕਥਿਤ ਘੁਟਾਲੇ ਦੀ ਉਹਨਾਂ ਨੂੰ ਜਾਣਕਾਰੀ ਮਿਲ ਰਹੀ ਸੀ ਤਾਂ RTI ਪਾਈ ਗਈ ਅਤੇ 2023 ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਲਿਖਤੀ ਸ਼ਿਕਾਇਤ ਦਿੱਤੀ ਗਈ। ਉਸ ਤੋਂ ਬਾਅਦ ਪੰਚਾਇਤੀ ਵਿਭਾਗ ਨੇ ਜਾਂਚ ਸ਼ੁਰੂ ਕੀਤੀ, ਪਰ ਇਸ ਨੂੰ ਦਬਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਗਈ।
ਇਸ ਪੂਰੇ ਘਪਲੇ ਨੂੰ ਲੈ ਕੇ ਜਿੱਥੇ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਗਈ ਸੀ ਕਿ ਸੰਬੰਧਿਤ ਅਧਿਕਾਰੀਆਂ ਨੇ ਆਪਣੀ ਜ਼ਿੰਮੇਵਾਰੀ ਨੂੰ ਸਹੀ ਤਰੀਕੇ ਨਾਲ ਨਿਭਾਇਆ, ਇਸ ਮਾਮਲੇ ਨੂੰ ਸੰਜੀਦਗੀ ਨਾਲ ਲਿਆ ਜਾਂ ਫਿਰ ਉਹਨਾਂ ਨੇ ਵੀ ਇਸ ਉੱਪਰ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ। ਇਹਨਾਂ ਤਮਾਮ ਗੱਲਾਂ ਨੂੰ ਲੈ ਕੇ ਅਸੀਂ ਸ਼ਿਕਾਇਤਕਰਤਾ ਸੰਤੋਖ ਸਿੰਘ ਬੈਨੀਪਾਲ ਨਾਲ ਗੱਲਬਾਤ ਕਰਾਂਗੇ। ਬੈਨੀਪਾਲ ਜੀ, ਜਦੋਂ ਤੁਸੀਂ ਮਾਮਲੇ ਨੂੰ ਉਜਾਗਰ ਕੀਤਾ, ਸ਼ਿਕਾਇਤ ਕੀਤੀ ਗਈ, ਤਾਂ ਜਿਨ੍ਹਾਂ ਅਧਿਕਾਰੀਆਂ ਦੇ ਕੋਲੇ ਸ਼ਿਕਾਇਤ ਗਈ ਸੀ, ਕੀ ਉਹਨਾਂ ਨੇ ਸੰਜੀਦਗੀ ਨਾਲ ਇਸ ਨੂੰ ਲਿਆ ਜਾਂ ਫਿਰ ਮਾਮਲੇ ਨੂੰ ਰਫਾ ਦਫਾ ਕਰਨ ਦੇ ਲਈ ਕੋਸ਼ਿਸ਼ਾਂ ਕੀਤੀਆਂ ਗਈਆਂ? ਕੀ ਕਹਿਣਾ ਤੁਹਾਡਾ?
ਦੇਖੋ ਜੀ, ਜਿਹੜੇ ਤਾਂ ਉੱਚ ਅਫਸਰ ਨੇ ਪੰਚਾਇਤ ਵਿਭਾਗ ਦੇ, ਉਹ ਤਾਂ ਤੁਰੰਤ ਕੰਮ ਕਰ ਦਿੰਦੇ ਨੇ, ਪਰ ਜਿਹੜੇ ਥੱਲੇ ਵਾਲੇ ਨੇ ਉਹ ਤਾਂ ਫਿਰ ਘਪਲੇਬਾਜ਼ਾਂ ਦੀ ਪੱਬਾਂ ਭਾਰ ਹੋ ਕੇ ਮਦਦ ਕਰਦੇ ਨੇ।
ਤੇ ਕਿਸ ਤਰ੍ਹਾਂ ਜਿਹੜਾ ਤੁਹਾਡੇ ਮਾਮਲੇ ਦੇ ਵਿੱਚ ਜਿਹੜੇ ਨੇ ਕਿਹਨੇ ਕਾਰਵਾਈ ਕੀਤੀ, ਕਿਹਨੇ ਰੋਕਣ ਦੀ ਕੀਤੀ, ਇਹ ਪੂਰੀ ਡਿਟੇਲ ਦੇ ਵਿੱਚ ਦੱਸਿਆ ਜਾਵੇ ਕਿ ਕਿਉਂਕਿ ਸੀਐਮ ਸਾਹਿਬ ਨੂੰ ਜਦੋਂ ਸ਼ਿਕਾਇਤ ਜਾਂਦੀ ਹੈ ਤਾਂ ਥੱਲੇ ਸੰਬੰਧਿਤ ਅਧਿਕਾਰੀਆਂ ਨੂੰ ਜਾਂਚ ਦੇ ਲਈ ਆਉਂਦੀ ਆ, ਤਾਂ ਕਿਉਂ ਇੰਨੀ ਜਿਹੜੀ ਜਾਂਚ ਆ ਉਹ ਦੇਰੀ ਨਾਲ ਹੋਈ?
ਤੁਸੀਂ ਦੇਖ ਲਓ ਜੀ, ਸੀਐਮ ਸਾਹਿਬ ਨੂੰ ਸ਼ਿਕਾਇਤ ਕੀਤੀ ਨੂੰ ਤਕਰੀਬਨ ਤੀਆ ਸਾਲ ਲੱਗ ਗਿਆ। 3 ਸਾਲ ਦੇ ਵਿੱਚ ਜਾ ਕੇ ਕਿਤੇ ਸ਼ਿਕਾਇਤ ਪੂਰੀ ਹੋਈ ਹੈ। ਹੁਣ ਤੁਸੀਂ ਇਹ ਵੀ ਦੇਖ ਲਓ ਵੀ ਜਦੋਂ ਸ਼ਿਕਾਇਤ ਦੇ ਵਿੱਚ ਘਪਲਾ ਉਜਾਗਰ ਹੋ ਗਿਆ ਤਾਂ ਸਾਡੇ ਜਿਹੜੇ ਸੀਨੀਅਰ ਨੇ ਜੀ, ਕਾਰਜਕਾਰੀ ਇੰਜੀਨੀਅਰ, ਜਿਹੜਾ ਹੈੱਡਕੁਆਟਰ ਆ ਮੋਹਾਲੀ ਇਹਨਾਂ ਦਾ, ਜਦੋਂ ਉੱਥੋਂ ਸ਼ਿਕਾਇਤ ਆਉਂਦੀ ਹੈ ਤਾਂ ਉਹ ਸਾਈਨ ਕਰਦੇ ਨੇ ਮੁੱਖ ਇੰਜੀਨੀਅਰ ਪੱਪਾ ਰਾਰਾ ਪੰਜਾਬ, 17/3/2025 ਨੂੰ ਉਹ ਸ਼ਿਕਾਇਤ ਕਰਦੇ ਨੇ, ਸਾਈਨ ਕੀਤੇ ਹੋਏ ਨੇ। ਆਹ ਦੇਖੋ ਜੀ, ਉਹਨਾਂ ਨੇ
ਤੇ 17 ਮਾਰਚ ਨੂੰ ਜਿਹੜੇ ਨੇ ਮੁੱਖ ਇੰਜੀਨੀਅਰ ਸਾਈਨ ਕਰਦੇ ਨੇ, ਕਿਸ ਚੀਜ਼ ਤੇ ਸਾਈਨ ਕਰਦੇ ਨੇ, ਕਿਹੜੀ ਰਿਪੋਰਟ ਤੇ?
ਸਾਈਨ ਕਰਦੇ ਨੇ। ਵੀ ਉਹ ਰਿਪੋਰਟ ਘਪਲੇ ਵਾਲੀ ਤੇ ਕਰਦੇ ਨੇ ਵੀ ਇੰਨਾ ਘਪਲਾ ਨਿਕਲ ਚੁੱਕਿਆ।
ਤੇ ਇਹਨਾਂ ਕੋਲ ਕਦ ਪਹੁੰਚੀ, ਇਹਨਾਂ ਨੇ ਕਿੰਨਾ ਸਮਾਂ ਲਾਇਆ?
18/3 ਨੂੰ ਜੀ ਉੱਥੋਂ ਨੰਬਰ ਲੱਗਦਾ 18/3/25 ਦਾ 293 ਨੰਬਰ, ਤੇ ਉਹ ਇੱਕ ਦਿਨ 'ਚ ਪਹੁੰਚ ਜਾਂਦੀ ਹੈ। 19 ਮਾਰਚ 2025 ਨੂੰ ਉਹ ਪਹੁੰਚ ਜਾਂਦੀ ਹੈ ਜੀ ਕਾਰਜਕਾਰੀ ਇੰਜੀਨੀਅਰ, ਜਿਹਨੂੰ ਆਪਾਂ ਐਕਸੀਅਨ ਪੰਚਾਇਤੀ ਰਾਜ ਕਹਿੰਦੇ ਆ, ਜਿਹੜਾ ਕਿ ਜ਼ਿਲ੍ਹਾ ਪ੍ਰੀਸ਼ਦ ਲੁਧਿਆਣਾ ਦੇ ਵਿੱਚ ਆ। ਜਾਣੀ 100 ਕਿਲੋਮੀਟਰ ਦਾ ਪੈਂਡਾ ਇੱਕ ਦਿਨ ਦੇ ਵਿੱਚ ਪੂਰਾ ਹੋ ਗਿਆ।
ਤੇ ਜਿਹੜੀ ਇਹ ਸ਼ਿਕਾਇਤ ਸੀ ਇਹ 100 ਕਿਲੋਮੀਟਰ ਦੇ ਜਿਹੜੇ ਆ ਦਾਇਰੇ ਦੇ ਵਿੱਚ ਦੋ ਡਿਪਾਰਟਮੈਂਟਾਂ ਦੇ ਵਿੱਚ ਸੀ, ਤਾਂ ਇਹ 17 ਮਾਰਚ ਨੂੰ ਜਿਹੜੇ ਅਫਸਰ ਕੋਲ ਪਹੁੰਚੀ, 19 ਮਾਰਚ ਨੂੰ ਆਪਣੀ ਜਗ੍ਹਾ ਤੇ ਚਲੀ ਗਈ। ਤਾਂ ਪਰ ਜਿਹੜੀਆਂ ਪਹਿਲੀਆਂ ਸ਼ਿਕਾਇਤਾਂ ਸੀ ਉਹ ਕਿੱਥੇ ਰੁਕੀਆਂ ਰਹੀਆਂ, ਕਿੰਨਾ ਸਮਾਂ ਰੁਕੀਆਂ ਰਹੀਆਂ?
ਹਾਂਜੀ, ਇਹ ਜਦ ਮੋਹਾਲੀ ਤੋਂ ਤਾਂ ਲੁਧਿਆਣੇ ਪਹੁੰਚ ਗਈ ਜੀ ਇੱਕ ਦਿਨ 'ਚ। ਜਦ ਲੁਧਿਆਣਿਓਂ ਪਹੁੰਚੀ ਕਿ ਨਾ ਜ਼ਿਲ੍ਹਾ ਪ੍ਰੀਸ਼ਦ ਦਫ਼ਤਰ ਦੇ ਵਿੱਚੋਂ ਜਾਂ DDPO ਸਾਹਿਬ ਦੇ ਕੋਲ ਜਾਣੀ ਸੀ ਤਾਂ ਉਹਨੂੰ ਤਕਰੀਬਨ 70 ਦਿਨ ਲੱਗ ਗਏ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆ ਮੋਹਾਲੀ ਤੋਂ ਲੁਧਿਆਣੇ ਤੱਕ ਦਾ ਜਿਹੜਾ ਸ਼ਿਕਾਇਤ ਦਾ ਸਫ਼ਰ ਸੀ ਉਹ ਤਾਂ ਇੱਕ ਦਿਨ ਦੇ ਵਿੱਚ ਪੂਰਾ ਹੋ ਗਿਆ, ਯਾਨੀ ਕਿ 24 ਘੰਟਿਆਂ ਦੇ ਵਿੱਚ ਅਫਸਰ ਨੇ ਆਪਣੀ ਜ਼ਿੰਮੇਵਾਰੀ ਨਿਭਾਤੀ। ਪਰ ਉਸ ਤੋਂ ਪਹਿਲਾਂ ਦੀ ਬੜੀ ਹੈਰਾਨੀਜਨਕ ਗੱਲ ਹੈ ਕਿ ਜਿਹੜਾ ਸਿਰਫ 3 ਕਿਲੋਮੀਟਰ ਦਾ ਦੋ ਡਿਪਾਰਟਮੈਂਟਾਂ ਦਾ ਫਾਸਲਾ ਸੀਗਾ, ਉਹਨਾਂ ਨੂੰ 70 ਦਿਨ ਲਾਏ ਗਏ। ਤੋਂ ਇਸ ਤੋਂ ਵੀ ਜ਼ਾਹਰ ਹੁੰਦਾ ਕਿ ਕਿਤੇ ਨਾ ਕਿਤੇ ਮਾਮਲੇ ਨੂੰ ਰੋਕਣ ਦੇ ਲਈ, ਸ਼ਿਕਾਇਤਕਰਤਾ ਨੂੰ ਰੋਕਣ ਦੇ ਲਈ ਵੀ ਤਮਾਮ ਸਾਜ਼ਿਸ਼ਾਂ ਹੋਈਆਂ। ਤਾਂ ਜਿਹੜੀ 76 ਦਿਨ ਦੀ ਰਿਪੋਰਟ ਰੋਕੀ ਗਈ ਸੀ, ਜਿਹੜੀ ਇੱਕੋ ਦਫ਼ਤਰ ਦੇ ਵਿੱਚ ਪਈ ਸੀ, ਉਹਦੇ ਲਈ ਕੌਣ ਜ਼ਿੰਮੇਦਾਰ ਨੇ?
ਉਹਦੇ ਵਿੱਚ ਅਧਿਕਾਰੀ ਜ਼ਿੰਮੇਵਾਰ ਨੇ ਜੀ। ਹੁਣ ਤੁਸੀਂ ਆਹ ਦੇਖ ਲਓ ਜੀ, ਕਾਰਜਕਾਰੀ ਇੰਜੀਨੀਅਰ ਪੰਚਾਇਤੀ ਰਾਜ ਲੋਕ ਨਿਰਮਾਣ ਮੰਡਲ ਲੁਧਿਆਣਾ, ਇਹ ਦਫ਼ਤਰ ਲੁਧਿਆਣੇ ਹੈ ਜੀ, ਵਿਜੀਲੈਂਸ ਦਫ਼ਤਰ ਨੂੰ ਬਿਲਕੁਲ ਸਾਹਮਣਾ। ਤੇ ਇਹ ਭੇਜਣੀ ਸੀਗੀ ਜੀ ਸ਼ਿਕਾਇਤ, ਉਹਨਾਂ ਨੇ ਅੱਗੇ ਰਿਪੋਰਟ ਭੇਜਣੀ ਸੀਗੀ DDPO Ludhiana ਨੂੰ। DDPO Ludhiana ਦੇ ਕੋਲ ਜਦ ਇਹ ਪਹੁੰਚੀ ਜੀ, ਉਹ ਦੇਖੋ 961 ਨੰਬਰ 3/6/2025 ਨੂੰ ਤਕਰੀਬਨ 70 ਦਿਨ ਲੱਗ ਗਏ ਜੀ 3 ਕਿਲੋਮੀਟਰ ਦਾ ਫਾਸਲਾ ਤੈਅ ਕਰਦੇ ਨੂੰ।
ਤੇ ਹੁਣ ਜਿਹੜੇ ਰਿਪੋਰਟ ਆਈ ਹੈ ਤਾਂ ਤੁਹਾਡੇ ਕੋਲ ਆਈ ਹੈ ਕਿ ਇਹ ਦੋਸ਼ੀ ਪਾਏ ਗਏ ਨੇ, ਫਾਈਨਲ ਰਿਪੋਰਟ ਕੀ ਹੈ, ਕਿੰਨੇ ਬੰਦੇ ਜਿਹੜੇ ਆ ਹੁਣ ਤੱਕ ਦੀ ਰਿਪੋਰਟ 'ਚ ਜਿਹੜੇ ਦੋਸ਼ੀ ਪਾਏ ਗਏ ਨੇ, ਤੇ ਹੁਣ ਫਰਦਰ ਉਹਨਾਂ ਦੇ ਖਿਲਾਫ ਕੀ ਇਨਕੁਆਇਰੀ ਹੋ ਰਹੀ ਹੈ ਜਾਂ ਕੀ ਉਹਨਾਂ ਤੇ ਕਾਰਵਾਈ ਹੋ ਰਹੀ ਹੈ?
ਹੁਣ ਤੁਹਾਨੂੰ ਇਹਦੀ ਅੱਗੇ ਵਾਲੀ ਗੱਲ ਦੱਸਦੇ ਹਾਂ ਜੀ। ਇਹਦੇ ਵਿੱਚ ਕੀ ਹੋਇਆ, ਪਹਿਲਾਂ ਤਾਂ ਮਹਿਕਮਾ ਮੈਨੂੰ ਸੱਚੀ ਗੱਲ ਦੱਸਦਾ ਹੀ ਨਹੀਂ ਸੀ, ਕਹਿੰਦੇ ਸੀ ਜੀ ਕੰਮ ਚੱਲਦਾ, ਕੋਈ ਗੱਲ ਨਹੀਂ ਦੱਸਦੇ ਹਾਂ। ਮੈਂ RTI ਬਾਰੇ ਪਾਈ, ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਹੁਣ ਮੈਂ RTI ਜਦੋਂ ਪਾਈ, ਸੂਚਨਾ ਮੈਨੂੰ ਜਦੋਂ ਲਈ ਤਾਂ ਮੈਨੂੰ ਪਤਾ ਲੱਗਿਆ, ਜਿਹੜੀ ਇਹ ਸੂਚਨਾ ਸੀਗੀ ਤਾਂ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੇ ਰਿਪੋਰਟ ਅੱਗੇ ਭੇਜਤੀ। ਜਿਹੜੀ ਹੁਣ ਤੁਸੀਂ ਅੱਗੇ ਰਿਪੋਰਟ ਭੇਜੀ ਦੀ, ਤੁਹਾਨੂੰ ਮੈਂ ਦੱਸਦਾ, ਕਾਗਜ਼ਾਂ ਦੇ ਵਿੱਚ ਇਹਨਾਂ ਨੇ ਰਿਪੋਰਟ ਅੱਗੇ ਭੇਜੀ ਹੈ ਜੀ, DDPO Ludhiana ਵੱਲੋਂ ਡਾਇਰੈਕਟਰ ਸਾਹਿਬ ਨੂੰ ਭੇਜੀ ਗਈ ਆ, ਪੱਤਰ ਨੰਬਰ 3522 ਮਿਤੀ 9/6/2025 ਰਾਹੀਂ ਆ ਅੰਡਰ RTI ਲਈ ਗਈ।
ਇਹਦੇ ਵਿੱਚ ਕੀ ਕਿਹਾ ਗਿਆ ਹੈ?
ਇਹਦੇ ਵਿੱਚ DDPO ਸਾਹਿਬ ਵੱਲੋਂ ਬਕਾਇਦਾ ਕਿਹਾ ਗਿਆ ਵੀ ਇਹਦੇ ਵਿੱਚ ਲੋਕ ਕਾਰਜਕਾਰੀ ਇੰਜੀਨੀਅਰ ਪੰਚਾਇਤੀ ਰਾਜ ਲੋਕ ਨਿਰਮਾਣ ਮੰਡਲ ਲੁਧਿਆਣਾ ਵੱਲੋਂ ਕੀਤੀ ਗਈ ਫਾਈਨਲ ਰਿਪੋਰਟ ਦੇ ਆਧਾਰ ਤੇ ਇਸ ਸ਼ਿਕਾਇਤ ਦਾ ਨਿਪਟਾਰਾ ਕਰਦੇ ਹੋਏ ਉਕਤ ਅਨੁਸਾਰ ਦੋਸ਼ੀ ਸ਼੍ਰੀ ਮੋਹਿਤ ਕਲਿਆਣ BDPO, Shri Jaswant Singh AE, Shri Sukhdeep Singh JE ਪਾਸੋਂ ਕੁੱਲ 24,52,786 ਰੁਪਏ ਦੀ ਰਿਕਵਰੀ ਕਰਨੀ ਬਣਦੀ ਹੈ ਅਤੇ ਅਨੁਸ਼ਾਸਨੀ ਕਾਰਵਾਈ ਕਰਨ ਦੀ ਸਿਫਾਰਸ਼ ਕੀਤੀ ਜਾਂਦੀ ਹੈ।
ਤੇ ਜੇ ਹੁਣ ਰਿਕਵਰੀ ਕਰਨ ਦੀ ਗੱਲ ਆ ਗਈ, ਜੇ ਇਹਨਾਂ ਅਫਸਰਾਂ ਨੇ ਬਚਣਾ ਹੋਇਆ ਕਿ ਇਹ ਰਕਮ ਜਮ੍ਹਾਂ ਕਰਵਾਉਣਗੇ ਜਾਂ ਫਿਰ ਸਿਰਫ ਅਨੁਸ਼ਾਸਨੀ ਕਾਰਵਾਈ ਤੱਕ ਸੀਮਿਤ ਰਹੂ? ਕਿਉਂਕਿ ਇੱਕ ਤਰ੍ਹਾਂ ਦਾ ਗਬਨ ਹੈ, ਕ੍ਰਿਮੀਨਲ ਵੀ ਬਣਦਾ, ਤਾਂ ਫਿਰ ਉਹ FIR launch ਕੌਣ ਕਰਵਾਊਗਾ ਅੱਗੇ? ਇਹ ਸਾਰੀਆਂ ਗੱਲਾਂ ਹੁਣ ਵੀ ਹਲੇ ਜਿਹੜੇ ਕਿ ਅਧੂਰੀ ਜਾਂਚ ਦਾ ਵਿਸ਼ਾ ਰਹਿ ਜਾਣਗੀਆਂ, ਕਿ ਉਹਦੇ ਲਈ ਵੀ ਤੁਹਾਨੂੰ ਇਸ ਤਰ੍ਹਾਂ ਲੜਾਈ ਲੜਨੀ ਪਊ।
ਦੇਖੋ ਜੀ, 2 ਮਹੀਨੇ ਹੋ ਗਏ ਇਹਨਾਂ ਨੇ ਨੰਬਰ ਲਾ ਕੇ ਭੇਜੀ ਨੂੰ ਡਾਇਰੈਕਟਰ ਦਫ਼ਤਰ। ਮੈਂ ਡਾਇਰੈਕਟਰ ਦਫ਼ਤਰ ਜਾ ਕੇ ਪਤਾ ਕੀਤਾ, ਉਹ ਕਹਿੰਦੇ ਵੀ ਤੁਹਾਡੀ ਤਾਂ ਉਰੇ ਜਿਹੜੀ ਹੈਗੀ ਆ ਪੜਤਾਲੀ ਰਿਪੋਰਟ ਪਹੁੰਚੀ ਹੋਈ ਨਹੀਂ। ਫਿਰ ਮੈਂ ਉਹਨਾਂ ਨੂੰ ਆਪਣੀ ਐਪਲੀਕੇਸ਼ਨ ਦਿੱਤੀ, ਆਪਣੇ ਜਿਹੜੇ FC ਸਾਹਿਬ ਨੇ ਅਜੀਤ ਬਾਲਾ ਜੀ ਜੋਸ਼ੀ, ਉਹਨਾਂ ਨੂੰ ਦਿੱਤੀ। ਮੇਰੀ ਐਪਲੀਕੇਸ਼ਨ ਦੇਣ ਤੋਂ ਬਾਅਦ ਨਾਲ ਮੈਂ ਪੜਤਾਲੀ ਰਿਪੋਰਟ ਦੀ ਕਾਪੀ ਲਾਈ, ਤਾਂ ਹੁਣ ਉਹ ਕਹਿੰਦੇ ਨੇ ਅਸੀਂ ਅੱਗੇ ਕਾਰਵਾਈ ਕਰਾਂਗੇ। ਜਾਣੀ ਕਿਤੇ ਨਾ ਕਿਤੇ ਜਿਹੜੇ ਮਹਿਕਮੇ ਦੇ ਅਧਿਕਾਰੀ ਤੇ ਕਰਮਚਾਰੀ ਨੇ, ਉਹ ਆਪਣੇ ਅਧਿਕਾਰੀਆਂ ਨੂੰ ਬਚਾਉਣ ਦੇ ਲਈ ਪੱਬਾਂ ਭਾਰ ਹੋਏ ਹੋਏ ਨੇ, ਇਸ ਕਰਕੇ ਉਹ ਖੱਜਲ ਖੁਆਰ ਕਰ ਰਹੇ ਨੇ।
ਤੇ ਜੇ ਸੰਬੰਧਿਤ ਅਧਿਕਾਰੀ ਕਹਿਣ ਕਿ ਜਿਹੜਾ 24,52,000 ਕੁਛ ਰਕਮ ਸਾਨੂੰ ਰਿਕਵਰੀ ਕਰਨ ਲਈ ਕਿਹਾ ਗਿਆ, ਜੇ ਉਹ ਜਮ੍ਹਾਂ ਕਰਵਾਉਂਦੇ ਨੇ, ਕੀ ਫਿਰ ਇਹਨਾਂ ਦਾ ਬਚਾਅ ਹੋ ਸਕਦਾ?
ਦੇਖੋ ਜੀ, ਇਹ ਤਾਂ ਗੱਲ ਇਹ ਹੈ ਵੀ ਜਦ ਫੜੇ ਗਏ ਤਾਂ ਚੋਰ ਨਹੀਂ ਸਾਧ। ਇਹ ਤਾਂ ਗਬਨ ਕੱਢਿਆ ਤਾਂ ਪਤਾ ਲੱਗਿਆ, ਪਤਾ ਨਹੀਂ ਕਿੰਨੇ ਕੁ ਗਬਨ ਹੋਰ ਕੀਤੇ ਹੋਣਗੇ।
ਤੇ ਜਦੋਂ ਵੀ ਕੋਈ ਇਨਕੁਆਇਰੀ ਚੱਲਦੀ ਆ, ਅਕਸਰ ਡਿਪਾਰਟਮੈਂਟ ਵਾਲੇ ਜਿਹੜੇ ਸੰਬੰਧਿਤ ਜਿਨ੍ਹਾਂ 'ਤੇ ਇਲਜ਼ਾਮ ਲੱਗਦੇ ਨੇ, ਉਹਨਾਂ ਨੂੰ ਜਾਂ ਤਾਂ ਫਿਰ ਸਸਪੈਂਡ ਕਰਦੇ ਨੇ ਜਾਂ ਕਿਤੇ ਹੈੱਡਕੁਆਟਰ 'ਤੇ ਜੁਆਇਨ ਕਰਨ ਲਈ ਕਹਿੰਦੇ ਨੇ, ਉਹਨਾਂ ਦੀਆਂ ਪ੍ਰਮੋਸ਼ਨਾਂ ਰੋਕਦੇ ਨੇ। ਇਸ ਕੇਸ ਦੇ ਵਿੱਚ ਕੀ ਹੋਇਆ, ਕਿ ਇਹਨਾਂ ਦੇ ਉੱਤੇ ਕੋਈ ਪਾਬੰਦੀਆਂ ਲਾਈਆਂ ਗਈਆਂ ਸੀ?
ਦੇਖੋ ਜੀ, ਇਸ ਕੇਸ ਦੇ ਵਿੱਚ ਤਾਂ ਕੰਮ ਹੀ ਨਵਾਂ ਹੋਇਆ। ਜਿਹੜੇ ਅਧਿਕਾਰੀਆਂ ਤੇ ਕਰਮਚਾਰੀਆਂ ਨੇ ਗਬਨ ਕੀਤਾ, ਮਹਿਕਮੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਚੱਲਦੀ ਪੜਤਾਲ ਦੇ ਦੌਰਾਨ ਹੀ ਤਰੱਕੀਆਂ ਦੇ ਕੇ ਨਵਾਜਿਆ। ਇਹ ਲਿਖਤੀ ਹੈ ਜੀ, ਆ ਮੇਰੇ ਕੋਲ ਪਿਆ, ਦੇਖ ਲਓ ਜੀ, ਆ ਲਓ।
ਸੋ ਖੰਨਾ ਬਲਾਕ ਦੇ ਵਿੱਚ ਜਿਹੜੇ ਆ ਗਬਨ ਦੇ ਵਿੱਚ ਜਿਨ੍ਹਾਂ ਦਾ ਨਾਮ ਆਇਆ ਸੀ, ਉਹਨਾਂ ਨੂੰ ਸਜ਼ਾ ਦੀ ਬਜਾਏ ਪ੍ਰਮੋਸ਼ਨਾਂ ਮਿਲ ਰਹੀਆਂ ਨੇ। ਜਿਹੜੇ ਕਿ ਸ਼ਿਕਾਇਤਕਰਤਾ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਬਕਾਇਦਾ ਰਿਕਾਰਡ ਦਿਖਾਇਆ ਜਾ ਰਿਹਾ ਹੈ ਕਿ ਇਹਨਾਂ ਨੂੰ ਪ੍ਰਮੋਸ਼ਨਾਂ ਦਿੱਤੀਆਂ ਗਈਆਂ ਤੇ ਇੱਕ ਇੱਕ ਰੈਂਕ ਦੀ ਅੱਗੇ ਪ੍ਰਮੋਸ਼ਨ ਦੇ ਕੇ ਇਹਨਾਂ ਨੂੰ ਸਜ਼ਾ ਤਾਂ ਕੀ ਦੇਣੀ ਸੀ, ਉਲਟਾ ਇਹਨਾਂ ਦੀ ਜਿਹੜੀ ਪਦੋਨਤੀ ਕੀਤੀ ਗਈ, ਜੋ ਆਪਣੇ ਆਪ ਦੇ ਵਿੱਚ ਵੀ ਇੱਕ ਜਾਂਚ ਦਾ ਵਿਸ਼ਾ ਹੈ। ਸੋ ਹੁਣ ਇਹਨਾਂ ਦੀ ਪਦੋਨਤੀ ਤੋਂ ਬਾਅਦ ਹੁਣ ਜਿਹੜੀ ਰਿਪੋਰਟ ਆਈ ਹੈ, ਕਿ ਇਹਨਾਂ ਦੀ ਡਿਮੋਸ਼ਨ ਵੀ ਹੋ ਸਕਦੀ ਹੈ?
ਦੇਖੋ ਜੀ, ਇਹ ਤਾਂ ਹੁਣ ਅਫਸਰਾਂ ਤੇ ਡਿਪੈਂਡ ਹੈ ਵੀ ਅਫਸਰ ਹੁਣ ਕੀ ਕਰਦੇ ਨੇ, ਅਫਸਰਾਂ ਤੇ ਡਿਪੈਂਡ ਹੈ। ਲਾਅ ਦੇ ਮੁਤਾਬਕ ਤਾਂ ਚੱਲਦੀ ਪੜਤਾਲ ਦੌਰਾਨ ਉਹਨਾਂ ਨੂੰ ਪ੍ਰਮੋਸ਼ਨ ਦਿੱਤੀ ਨਹੀਂ ਜਾ ਸਕਦੀ।
ਤੇ ਜਦੋਂ ਇਸ ਮਾਮਲੇ 'ਚ ਤੁਸੀਂ ਜਿਹੜੇ FIR launch ਕਰਾਉਣ ਦੇ ਲਈ DGP ਨੂੰ ਇੱਕ ਸ਼ਿਕਾਇਤ ਭੇਜੀ ਸੀ, ਉਹ SSP Khanna ਕੋਲ ਆਏ ਸੀ, ਉਦੋਂ ਹਵਾਲਾ ਦਿੱਤਾ ਗਿਆ ਸੀ ਕਿ ਹਜੇ ਮਹਿਕਮੇ ਦੀ ਜਾਂਚ ਚੱਲਦੀ ਹੈ, ਪਰ ਹੁਣ ਮਹਿਕਮੇ ਦੀ ਜਾਂਚ ਪੂਰੀ ਹੋ ਗਈ ਹੈ, ਕਿ ਹੁਣ ਤੁਸੀਂ ਦੁਬਾਰਾ ਕੋਈ ਕ੍ਰਿਮੀਨਲ ਪ੍ਰੋਸੀਡਿੰਗ ਲਈ ਸ਼ਿਕਾਇਤ ਦਓਗੇ?
ਇਹਦੇ ਲਈ ਵੀ ਮੈਂ ਦੁਬਾਰਾ ਦਊਂਗਾ DGP ਸਾਹਿਬ ਨੂੰ ਵੀ ਉਹ ਜਿਹੜੀ ਐਪਲੀਕੇਸ਼ਨ ਇਹਨਾਂ ਨੇ ਕਿਹਾ ਸੀ ਫਿਲਹਾਲ ਦਾਖਲ ਦਫ਼ਤਰ ਕੀਤੀ ਜਾਂਦੀ ਹੈ, ਉਹਨੂੰ ਦੁਬਾਰਾ ਚਾਲੂ ਕੀਤਾ ਜਾਵੇ।
ਤੇ ਤੁਹਾਡੇ ਆਪਣਾ ਹਲਕਾ ਖੰਨਾ ਜਿਹੜਾ ਪੰਚਾਇਤ ਮੰਤਰੀ ਦਾ ਆਪਣਾ ਹਲਕਾ ਵਾ, ਤੇ ਪੰਚਾਇਤ ਮੰਤਰੀ ਵੀ ਸਟੇਜਾਂ ਤੋਂ ਕਹਿੰਦੇ ਨੇ ਕਿ ਜਿਹੜੇ ਕਾਂਗਰਸ ਦੇ ਵੇਲੇ ਸਰਕਾਰ ਦੇ ਵਿੱਚ ਘਪਲੇ ਹੋਏ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਕੀ ਲੱਗਦਾ ਕਿ ਹੁਣ ਇਸ ਰਿਪੋਰਟ ਤੋਂ ਬਾਅਦ ਜਿਹੜੇ ਉਹ ਪੰਚਾਇਤ ਮੰਤਰੀ ਦੇ ਦਾਅਵੇ ਨੇ ਸੱਚ ਸਾਬਤ ਹੋਣਗੇ ਜਾਂ ਉਹ ਵੀ ਕੋਈ ਸ਼ਿਕੰਜਾ ਕੱਸਣਗੇ?
ਦੇਖੋ ਜੀ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਇਲਾਕੇ ਦੇ ਮੰਤਰੀ ਨੇ ਪੰਚਾਇਤ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੌਂਦ, ਇਹਨਾਂ ਦੇ ਹੁਕਮਾਂ ਨੂੰ ਤਾਂ ਮਹਿਕਮਾ ਟਿੱਚੇ ਜਾਣਦਾ।
ਕੀ ਅਫਸਰਸ਼ਾਹੀ ਭਾਰੀ ਹੋ ਰਹੀ ਹੈ ਇੱਥੇ?
ਬਿਲਕੁਲ ਜੀ, ਬਿਲਕੁਲ ਹੋ ਰਹੀ ਹੈ ਜੀ। ਸੌਂਦ ਸਾਹਿਬ ਦਾ ਆਪਣਾ ਇਲਾਕਾ ਜੀ, ਸੌਂਦ ਸਾਹਿਬ ਅਕਸਰ ਕਹਿੰਦੇ ਨੇ ਵੀ ਘਪਲਾ ਹੋਇਆ, ਪਰੰਤੂ ਪਤਾ ਨਹੀਂ ਕਿਉਂ ਫੇਰ ਚੁੱਪ ਹੋ ਜਾਂਦਾ ਜੀ, ਕੋਈ ਕਾਰਵਾਈ ਕਿਸੇ ਤੇ ਕਰਦਾ ਹੀ ਨਹੀਂ।
ਸੋ ਇਸ ਪੂਰੇ ਮਾਮਲੇ ਦੇ ਵਿੱਚ ਜਿੱਥੇ ਸ਼ਿਕਾਇਤਕਰਤਾ ਦਾ ਇਲਜ਼ਾਮ ਵੀ ਹੈ ਕਿ ਅਫਸਰਾਂ ਨੇ ਪੰਚਾਇਤ ਮੰਤਰੀ ਸਮੇਤ ਹੋਰਨਾਂ ਮੰਤਰੀਆਂ ਨੂੰ ਤੇ ਮੁੱਖ ਮੰਤਰੀ ਨੂੰ ਗੁੰਮਰਾਹ ਤੱਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਫਿਰ ਵੀ ਇਹਨਾਂ ਦੀ ਲੰਬੀ ਲੜਾਈ ਤੋਂ ਬਾਅਦ ਅੱਜ ਇਸ ਸਿੱਟੇ ਤੇ ਪਹੁੰਚੇ ਹੈ ਕਿ ਮਹਿਕਮੇ ਨੂੰ ਜਿਹੜਾ ਇਹ ਰਿਟਨ ਦੇ ਵਿੱਚ ਤੈਅ ਕਰਨਾ ਪਿਆ ਕਿ 24 ਲੱਖ 52 ਹਜ਼ਾਰ ਦਾ ਜਿਹੜਾ ਉਹ ਗਬਨ ਹੋਇਆ, ਜਿਹਦੇ ਲਈ ਦੋਸ਼ੀ ਨੇ ਜਿਹੜੇ ਉਹ ਸਾਬਕਾ BDPO ਤੇ 2 JE ਤੇ ਇੱਕ ਠੇਕੇਦਾਰ ਨੂੰ ਵੀ ਦੱਸਿਆ ਗਿਆ। ਸੋ ਹੁਣ ਦੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਦੀ ਕਾਰਵਾਈ ਨੂੰ ਕਿੰਨਾ ਸਮਾਂ ਲੱਗਦਾ, ਕਿਉਂਕਿ ਹੁਣ ਤੱਕ ਦੀ ਕਾਰਵਾਈ ਨੂੰ ਤਾਂ 3 ਤੋਂ 4 ਸਾਲ ਲੱਗ ਗਏ, ਪਰ ਹੁਣ ਦੇਖਦੇ ਹਾਂ ਕਿ ਜਿਹੜੀ ਅਗਲੀ ਕਾਰਵਾਈ ਹੈ ਕਿ ਉਹ ਮਹਿਕਮੇ ਵੱਲੋਂ ਤੇਜ਼ੀ ਨਾਲ ਕੀਤੀ ਜਾਵੇਗੀ ਜਾਂ ਫਿਰ ਪਹਿਲਾਂ ਦੀ ਤਰ੍ਹਾਂ ਜਿਹੜਾ ਮਾਮਲੇ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਹੋਵੇਗੀ।
ਨਾਂ ਜੀ ਮੇਰਾ ਮਨਿੰਦਰ ਸਿੰਘ ਹੈ ਜੀ, ਪਿੰਡ ਰੌਣਾ ਖੁਰਦ ਹੈ ਜੀ। ਲਾਈਟਾਂ ਦਾ ਜੀ ਆਪਣੀਆਂ 4-5 ਸਾਲ ਹੋ ਗਏ ਖਰਾਬ ਹੀ ਰਹਿੰਦੀਆਂ ਨੇ ਜੀ। ਹਾਂਜੀ, ਇੰਨਾ ਕੁ ਟਾਈਮ ਹੋ ਗਿਆ 4 ਕੁ ਸਾਲ ਜੀ।
ਲੱਗੀਆਂ ਨੂੰ ਕਿੰਨਾ ਕੁ ਸਮਾਂ ਹੋ ਗਿਆ? ਨਾਲ ਦੀ ਨਾਲ ਹੀ ਖਰਾਬ ਹੋਣੀ ਸ਼ੁਰੂ ਹੋ
ਹਾਂ ਜੀ ਹਾਂ, ਥੋੜ੍ਹਾ ਟਾਈਮ ਬਾਅਦ ਬਸ ਜੀ ਖਰਾਬ ਹੋਣ ਲੱਗ ਗਈਆਂ ਜੀ। ਹਾਂ, ਸਹੀ ਸੂਈ ਕੋਈ ਨਹੀਂ ਕਰਦਾ ਜੀ ਉਰੇ, ਮਾੜੇ ਮੋਟੇ ਕੋਈ ਕਰਦਾ ਜੀ, ਫੇਰ ਖਰਾਬ ਹੋ ਜਾਂਦੀਆਂ ਨੇ ਜੀ।
ਉਹਨਾਂ ਨੂੰ ਸਹੀ ਸੂਈ ਤੇ ਜਿਹੜੇ ਲਾ ਕੇ ਗਏ ਸੀ ਉਹ ਨਹੀਂ ਸਹੀ ਕਰਨ ਆਉਂਦੇ?
ਨਾ ਜੀ ਨਾ, ਕੋਈ ਨਹੀਂ ਆਉਂਦਾ ਜੀ।
ਰਾਤ ਨੂੰ ਕੀ ਹਾਲਾਤ ਹੁੰਦੇ ਪਿੰਡ ਦੇ ਜਿਵੇਂ ਜੀ?
ਕੋਈ ਮਾੜੀ ਮੋਟੀ ਜਲ ਜਾਂਦੀ ਹੈ ਜੀ, ਮਾੜੀ ਮੋਟੀ ਠੀਕ ਕਰ ਦਿੰਦੇ ਆ ਜੀ ਮਾੜਾ ਮੋਟਾ ਪੰਚਾਇਤ, ਫਿਰ ਖੜ੍ਹ ਜਾਂਦੀਆਂ ਨੇ ਜੀ।
ਤਕਰੀਬਨ ਜੀ 4-5 ਸਾਲ ਦੇ ਏੜ ਗੇੜ ਹੋ ਗਏ ਜੀ ਲੱਗੀਆਂ ਨੂੰ, ਅਤੇ ਤਕਰੀਬਨ ਉਹਨਾਂ ਵਿੱਚੋਂ ਅੱਧ ਪਚੱਧ ਚੱਲਦੀਆਂ ਨੇ, ਕੋਈ ਚੱਲਦੀਆਂ ਨਹੀਂ, ਕੋਈ ਰਿਪੇਅਰ ਨਹੀਂ ਕਰਦਾ ਜੀ। ਮਾੜੀ ਮੋਟੀ ਪੰਚਾਇਤ ਨੇ ਰਿਪੇਅਰ ਕਰਾਈ ਹੈ ਅਤੇ ਰਾਤ ਨੂੰ ਤਕਰੀਬਨ ਬਿਰਲੀ ਉਹ ਚੱਲਦੀ ਹੈ ਜੀ ਕੋਈ ਕੋਈ।
ਕਦੇ ਕੋਈ ਠੀਕ ਕਰਦਾ ਦੇਖਿਆ ਇਹਨਾਂ ਨੂੰ?
ਨਹੀਂ ਜੀ, ਪੰਚਾਇਤ ਨੇ ਮਾੜੀਆਂ ਮੋਟੀਆਂ ਕਰਾਈਆਂ ਨੇ ਜੀ, ਕੋਈ ਹੋਰ ਤਾਂ ਮਹਿਕਮਾ ਕੋਈ ਦੇਖਿਆ ਨਹੀਂ ਜੀ ਉਰੇ।
ਜਿਸ ਤਰ੍ਹਾਂ ਕਹਿੰਦੇ ਵੀ ਜਿਹੜੇ ਠੇਕੇਦਾਰ ਨੇ ਲਾਈਆਂ ਸੀ ਉਹਨੂੰ 5 ਸਾਲ ਮੇਨਟੇਨੈਂਸ ਵੀ ਉਹਨੇ ਕਰਨੀ ਸੀਗੀ।
ਨਹੀਂ ਜੀ, ਕੋਈ ਨਹੀਂ ਕਰਨ ਆਇਆ ਜੀ ਉਰੇ, ਮੇਨਟੇਨੈਂਸ ਕੋਈ ਨਹੀਂ ਕਰਨ ਆਇਆ ਜੀ, ਪੰਚਾਇਤ ਨੇ ਕਰਿਆ ਜਿਹੜਾ ਮਾੜਾ ਮੋਟਾ ਕਰਿਆ ਜੀ।
ਦਿੱਕਤ ਕਿੰਨੀ ਕੁ ਆਉਂਦੀ ਹੈ ਰਾਤ ਨੂੰ ਜਦੋਂ ਲਾਈਟ ਨਹੀਂ ਜਾਂਦੀ?
ਦਿੱਕਤ ਤਾਂ ਹੁਣ ਹਨੇਰਾ ਜੀ, ਚੋਰੀਆਂ ਵੀ ਹੋਈ ਜਾਂਦੀਆਂ ਨੇ ਜੀ, ਕੋਈ ਕੋਈ ਟਾਵੀਂ ਟੱਲੀ ਚੱਲ ਰਹੀ ਹੈ ਜੀ। ਆਹ ਚੱਕਰ ਹੈ ਜੀ ਬਸ।
ਠੀਕ।
ਆਖਿਰਕਾਰ 9 ਜੂਨ 2025 ਨੂੰ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਲੁਧਿਆਣਾ ਨੇ ਆਪਣੀ ਰਿਪੋਰਟ ਵਿਭਾਗ ਦੇ ਡਾਇਰੈਕਟਰ ਨੂੰ ਭੇਜੀ, ਜਿਸ ਵਿੱਚ ਇੱਕ ਬੀਡੀਪੀਓ, ਏਈ, ਜੇਈ ਅਤੇ ਠੇਕੇਦਾਰਾਂ ਨੂੰ ਜ਼ਿੰਮੇਵਾਰ ਠਹਿਰਾ ਕੇ ਰਿਕਵਰੀ ਅਤੇ ਅਨੁਸ਼ਾਸਨਿਕ ਕਾਰਵਾਈ ਦੀ ਸਿਫਾਰਿਸ਼ ਕੀਤੀ ਗਈ। ਪਰ ਹੈਰਾਨੀ ਦੀ ਗੱਲ ਇਹ ਕਿ 2 ਮਹੀਨੇ ਬੀਤਣ ਦੇ ਬਾਵਜੂਦ ਵੀ ਡਾਇਰੈਕਟਰ ਦਫ਼ਤਰ ਤੱਕ ਰਿਪੋਰਟ ਨਹੀਂ ਪਹੁੰਚ ਸਕੀ। Bureau report, Zee Media.